ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਹਰ ਵਾਰ ਦੀ ਤਰ੍ਹਾਂ ਪਹੁੰਚੇ ਹਾਂ ਟਰੈਕਟਰ ਮੰਡੀ ਮੋਗਾ। ਇਸ ਵਾਰ ਸੀਜ਼ਨ ਕਰਕੇ ਟਰੈਕਟਰ ਥੋੜੇ ਘੱਟ ਨੇ ਜੀ, ਪਰ ਜਿੰਨੇ ਕੁ ਵੀ ਆਏ ਨੇ ਬਹੁਤ ਵਧੀਆ ਕੰਡੀਸ਼ਨ ਦੇ ਨੇ। ਤੁਹਾਨੂੰ ਦਿੰਨੇ ਆ ਸਾਰੇ ਟਰੈਕਟਰਾਂ ਦੀ ਜਾਣਕਾਰੀ ਤੇ ਕੀ ਕੀ ਰੇਟ ਨੇ। ਉਸ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ ਅਤੇ YouTube channel ਆਪਣਾ ਜਿਹੜਾ ਉਹਨੂੰ ਫੋਲੋ ਕਰ ਲਿਓ, ਤਾਂ ਜੋ ਇਸ ਤਰ੍ਹਾਂ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਸਭ ਤੋਂ ਪਹਿਲਾਂ ਖੜਾ ਜੀ ਫੋਰਡ ਛੱਤੀ ਸੌ, ਚੁਰਾਨਵੇਂ ਮਾਡਲ ਆ ਮਿੱਤਰੋ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕੰਡੀਸ਼ਨ ਚੰਗੀ ਪਈ ਆ, ਕਰ ਲਓ ਚੈੱਕ। ਡਬਲ ਕਲੱਚ ਆ ਜੀ। ਟਾਇਰਾਂ ਦੀ ਕੰਡੀਸ਼ਨ ਆ ਜਿਹੜੀ ਉਹ ਤਕਰੀਬਨ ਹੈਗੀ ਹੈ ਜੀ ਆਪਣੀ ਪੈਂਤੀ ਤੋਂ ਚਾਲੀ ਪਰਸੈਂਟ। ਐਮ ਆਰ ਐਫ ਦੇ ਟਾਇਰ ਲੱਗੇ ਹੋਏ ਨੇ। ਪੰਜਾਬ ਨੰਬਰ ਆ ਜੀ। ਸੋ ਅੱਗੇ ਖੜਾ ਜੀ ਫਾਰਮ ਟਰੈਕ ਸੱਠ, ਕੰਡੀਸ਼ਨ ਚੰਗੀ ਆ ਟਰੈਕਟਰ ਦੀ ਜੀ, ਕਰ ਲਓ ਚੈੱਕ। ਰੈਮ ਰੂਮ ਪੂਰੇ ਵਧੀਆ ਪਏ ਨੇ, ਮਗਰਾੜ ਪੂਰੇ ਠੀਕ ਨੇ, ਡਬਲ ਕਲੱਚ ਆ ਜੀ, ਓਰੀਜਨਲ ਪੇਂਟ ਆ, ਲਾਈਵ ਪੀਟੀਓ ਆ। ਟਾਇਰ ਨੇ ਜਿਹੜੇ ਜੀ ਆਪਣੇ ਤਕਰੀਬਨ ਸੱਠ ਤੋਂ ਪੈਂਹਠ ਪਰਸੈਂਟ ਨੇ, ਹੈਵੀ ਬੰਪਰ ਲੱਗਿਆ ਹੋਇਆ। ਅਠਾਨਵੇਂ ਮਾਡਲ ਆ ਜੀ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ, ਮਾਰ ਲਓ ਨਿਗਾਹ। ਸੋ ਅੱਗੇ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਚਾਰ ਸਟਾਰ, ਰਿਵਰਸ ਪੀਟੀਓ, ਓਰੀਜਨਲ ਪੇਂਟ ਆ ਜੀ। ਟਰੈਕਟਰ ਦੀ ਕੰਡੀਸ਼ਨ ਬਹੁਤ ਸੋਹਣੀ ਪਈ ਹੈ, ਚੈੱਕ ਕਰੋ। ਕਿਤੇ ਕੋਈ ਟੱਚਿੰਗ ਨਹੀਂ ਹੈ, ਕੋਈ ਲੀਕੇਜ ਨਹੀਂ ਹੈ, ਸੌ ਸੌ ਪੂਰਾ ਵਧੀਆ। ਡਬਲ ਕਲੱਚ ਆ ਜੀ, ਛੇ ਝਰੀ ਆ, ਛਤਰੀ ਨਵੀਂ ਲੱਗੀ ਹੋਈ, ਸ਼ੀਟ ਨਵੀਂ ਲੱਗੀ। ਟਾਇਰ ਟਰੈਕਟਰ ਤੇ ਜਿਹੜੇ ਤਕਰੀਬਨ ਪਏ ਨੇ ਪਚਾਨਵੇਂ ਤੋਂ, ਸੌਰੀ, ਨੱਬੇ ਤੋਂ ਪਚਾਨਵੇਂ ਪਰਸੈਂਟ। ਸ਼ਕਤੀ ਲਾਈਫ ਦੇ ਟਾਇਰ ਨੇ ਮਗਰਲੇ ਤੇ ਮੂਹਰਲੇ, ਮੂਹਰਲੇ ਗੁੱਡੀਅਰ ਦੇ ਨੇ। ਟਰੈਕਟਰ ਦਾ ਜਿਹੜਾ ਮਾਡਲ ਆ ਜੀ ਉਹ ਤੁਹਾਨੂੰ ਦਾ ਪੰਜਾਬ ਨੰਬਰ ਆ ਜੀ, ਮਾਡਲ ਦੋ ਹਜ਼ਾਰ ਤੇਰਾਂ ਜੀ, ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ, ਕਰੋ ਚੈੱਕ। ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ। ਸੋ ਅੱਗੇ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ ਡੀ I ਪੈਂਤੀ, ਡਬਲ ਕਲੱਚ ਆ ਜੀ, ਸੋਹਣੀ ਕੰਡੀਸ਼ਨ ਦਾ ਟਰੈਕਟਰ ਆ, ਓਰੀਜਨਲ ਪੇਂਟ ਆ, ਲੀਕੇਜ ਲੂਕੇਜ ਕਿਤੋਂ ਨਹੀਂ ਹੈ, ਡਬਲ ਕਲੱਚ ਆ ਜੀ। ਕੰਡੀਸ਼ਨ ਬਹੁਤ ਸੋਹਣੀ ਪਈ ਆ ਟਰੈਕਟਰ ਦੀ। ਪੰਜਾਬ ਨੰਬਰ ਆ ਜੀ, ਦੋ ਹਜ਼ਾਰ ਛੇ ਮਾਡਲ ਆ ਮਿੱਤਰੋ, ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ, ਕਰ ਲਓ ਚੈੱਕ। ਬਹੁਤ ਸੋਹਣੀ ਕੰਡੀਸ਼ਨ ਆ ਜੀ ਟਰੈਕਟਰ ਦੀ। ਰਿਮਾਂ ਰੂਮਾਂ ਤੇ ਮਾਰ ਲਓ ਨਿਗਾਹ, ਪੂਰੇ ਵਧੀਆ ਪਏ ਨੇ ਜੀ। ਐਮ ਆਰ ਐਫ ਦੇ ਟਾਇਰ ਨੇ, ਮਗਰਾੜ ਪੂਰੇ ਵਧੀਆ ਪਏ ਨੇ, ਕਰ ਲਓ ਚੈੱਕ।
ਅੱਗੇ ਖੜਾ ਜੀ ਸੋਨਾਲੀਕਾ D I ਸੱਤ ਸੌ ਚਾਲੀ, ਸੋਹਣੀ ਕੰਡੀਸ਼ਨ ਦਾ ਟਰੈਕਟਰ ਆ, ਓਰੀਜਨਲ ਪੇਂਟ ਆ ਜੀ, ਡਬਲ ਕਲੱਚ ਆ, ਮਗਰਾੜ ਪੂਰੇ ਵਧੀਆ ਪਏ ਨੇ, ਕਰ ਲਓ ਚੈੱਕ। ਓਰੀਜਨਲ ਪੇਂਟ ਆ ਜੀ, ਪੰਜਾਬ ਨੰਬਰ ਆ ਟਰੈਕਟਰ ਦਾ। ਦੋ ਹਜ਼ਾਰ ਦੋ ਮਾਡਲ ਆ ਜੀ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ। ਕਰੋ ਚੈੱਕ, ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ, ਦੇਖ ਸਕਦੇ ਹੋ। ਸੋ ਅੱਗੇ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ, ਡਬਲ ਕਲੱਚ, ਛਿਆਨਵੇਂ ਮਾਡਲ ਆ ਜੀ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਮਾਰ ਲਓ ਨਿਗਾਹ, ਕੰਡੀਸ਼ਨ ਸੋਹਣੀ ਹੈ ਜੀ ਟਰੈਕਟਰ ਦੀ। ਅੱਗੇ ਖੜਾ ਜੀ ਸਵਰਾਜ ਸੱਤ ਸੌ ਪੈਂਤੀ ਐਫ ਈ, ਪੰਜਾਬ ਨੰਬਰ ਆ ਜੀ, ਓਰੀਜਨਲ ਪੇਂਟ ਆ, ਬਾਡੀ ਲਾਈਨ ਦਾ ਬਹੁਤ ਸੋਹਣਾ ਟਰੈਕਟਰ ਆ ਜੀ, ਕਰ ਲਓ ਚੈੱਕ। ਟਾਇਰਾਂ ਦੀ ਕੰਡੀਸ਼ਨ ਜਿਹੜੀ ਪਈ ਹੈ ਨੱਬੇ ਤੋਂ ਪਚਾਨਵੇਂ ਪਰਸੈਂਟ ਦੋਨਾਂ ਦੀ, ਮਗਰਲੇ ਤੇ ਮੂਹਰਲੇ। ਕਾਗਜ਼ ਪੱਤਰ ਦੀ ਗਰੰਟੀ ਹੈ ਜੀ, ਲਾਂਭੇ ਵਾਲਾ ਕੰਮ ਨਹੀਂ, ਵਾਹ ਕੇ ਲਿਜਾ ਸਕਦੇ ਹੋ ਚੈੱਕ ਕਰਕੇ। ਨੜਿਨਵੇਂ ਮਾਡਲ, ਇੱਕ ਲੱਖ ਤੇ ਅਠਾਹਠ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ ਜੀ। ਅੱਗੇ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ ਡੀ I ਸੱਠ। ਇਹ ਟਰੈਕਟਰ ਤਾਂ ਵੈਸੇ ਹੀ ਬਹੁਤ ਕਹਿ ਦਈਏ ਕਿ ਵਾਹੀ ਲਈ ਬਹੁਤ ਤਗੜਾ ਟਰੈਕਟਰ ਹੈ ਜੀ। ਫਾਈਬਰ ਦੀ ਛਤਰੀ ਲੱਗੀ ਹੋਈ ਹੈ, ਗੁੱਡਈਅਰ ਦੇ ਟਾਇਰ ਨੇ ਜੀ ਸੋਲਾਂ ਨੌ ਅਠਾਈ ਦੇ। ਕੰਡੀਸ਼ਨ ਚੰਗੀ ਪਈ ਹੈ ਟਰੈਕਟਰ ਦੀ ਜੀ, ਕਰ ਲਓ ਚੈੱਕ। ਦੋ ਹਜ਼ਾਰ ਪੰਜ ਮਾਡਲ ਆ ਜੀ, ਦੋ ਲੱਖ ਤੇ ਸੱਠ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ ਜੀ, ਮਾਰ ਲਓ ਨਿਗਾਹ। ਸੋ ਅੱਗੇ ਖੜਾ ਜੀ ਪਾਵਰ ਮੈਕਸ ਯੂਰੋ ਪੰਜਾਹ ਟਰੈਕਟਰ, ਬਹੁਤ ਸੋਹਣੀ ਕੰਡੀਸ਼ਨ ਦਾ ਪਿਆ ਜੀ, ਡਬਲ ਕਲੱਚ ਆ, ਟਾਇਰ ਤਕਰੀਬਨ ਪਏ ਨੇ ਪਚਾਸੀ ਤੋਂ ਨੱਬੇ ਪਰਸੈਂਟ। ਦੇਖੋ, ਹੈਵੀ ਬੰਪਰ ਲੱਗਿਆ ਹੋਇਆ ਮੂਹਰੇ, ਕਰੋ ਚੈੱਕ। ਟੱਚਿੰਗ ਵੀ ਨਹੀਂ ਹੈ ਕਿਤੋਂ ਜੀ, ਦੇਖ ਸਕਦੇ ਹੋ ਤੁਸੀਂ। ਸੋਹਣੀ ਕੰਡੀਸ਼ਨ ਦੇ ਟਰੈਕਟਰ ਆਉਂਦੇ ਜੀ ਮੰਡੀ ਦੇ ਵਿੱਚ। ਆਹ ਕਰ ਲਓ ਬੈਕ ਤੋਂ ਚੈੱਕ, A to Z ਚੀਜ਼ ਪੂਰੀ ਵਧੀਆ ਪਈ ਹੈ ਜੀ, ਕੋਈ ਜੰਗ ਜੁੰਗ ਵਾਲੀ ਗੱਲ ਨਹੀਂ ਹੈ। ਕਰੋ ਚੈੱਕ ਜੀ, ਪਾਵਰ ਮੈਕਸ ਟਰੈਕਟਰ ਹੈ ਜੀ ਇਹ ਯੂਰੋ ਪੰਜਾਹ। ਇਹਦਾ ਮਾਡਲ ਹੈ ਜੀ ਦੋ ਹਜ਼ਾਰ ਸੋਲਾਂ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਹੈ ਜੀ।
ਅੱਗੇ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ, ਦਰਮਿਆਨੀ ਜੀ ਹਾਲਤ ਦਾ ਟਰੈਕਟਰ ਆ ਜੀ, ਡਬਲ ਕਲੱਚ ਆ, ਟਾਇਰ ਚਾਲੀ ਤੋਂ ਪੰਤਾਲੀ ਪਰਸੈਂਟ ਨੇ, ਫਾਈਬਰ ਦੀ ਨਵੀਂ ਛਤਰੀ ਲਵਾਈ ਹੋਈ ਹੈ ਜੀ, ਘੋੜਾ ਬੰਪਰ ਲੱਗਿਆ ਹੋਇਆ ਪੂਰਾ ਹੈਵੀ, ਪੰਜਾਬ ਨੰਬਰ ਆ, ਅਠਾਨਵੇਂ ਮਾਡਲ ਆ ਜੀ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਅੱਗੇ ਖੜਾ ਜੀ ਫਾਰਮ ਟਰੈਕ ਪੰਤਾਲੀ, ਲਾਈਵ ਪੀਟੀਓ, ਕੰਡੀਸ਼ਨ ਚੰਗੀ ਪਈ ਆ ਟਰੈਕਟਰ ਦੀ, ਹੈਵੀ ਬੰਪਰ ਲੱਗਿਆ, ਪੰਜਾਬ ਨੰਬਰ ਆ ਫਿਰੋਜ਼ਪੁਰ ਦਾ, ਦੋ ਹਜ਼ਾਰ ਦਸ ਮਾਡਲ ਆ ਜੀ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ, ਬਿਲਕੁਲ ਨਵਿਆਂ ਵਰਗੀ ਕੰਡੀਸ਼ਨ ਆ, ਕਰ ਸਕਦੇ ਹੋ ਚੈੱਕ। ਆ ਮਾਰ ਲਓ ਨਿਗਾਹ, ਪੂਰੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਪਿਆ ਜੀ। B K T ਦੇ ਟਾਇਰ ਨੇ ਟਰੈਕਟਰ ਦੇ ਮਗਰਲੇ ਤੇ ਮੂਹਰਲੇ ਦੋਨੋਂ, ਅੱਸੀ ਤੋਂ ਪਚਾਸੀ ਪਰਸੈਂਟ ਟਾਇਰ ਨੇ ਜੀ, ਰਿਮ ਰੂਮ ਪੂਰੇ ਵਧੀਆ ਪਏ ਨੇ, ਦੇਖ ਸਕਦੇ ਹੋ। ਸੋ ਅੱਗੇ ਖੜਾ ਜੀ ਫਾਰਮ ਟਰੈਕ ਸੱਠ, ਫਾਈਬਰ ਦੀ ਛਤਰੀ ਲੱਗੀ ਹੋਈ ਆ, B K T ਦੇ ਟਾਇਰ ਨੇ, ਅੱਸੀ ਪਚਾਸੀ ਪਰਸੈਂਟ ਹੀ ਟਾਇਰ ਇਹਦੇ ਨੇ, ਓਰੀਜਨਲ ਪੇਂਟ ਪਿਆ ਜੀ, ਕਰ ਸਕਦੇ ਹੋ ਚੈੱਕ। ਹਾਈ ਕਪੈਸਿਟੀ ਲਿਫਟ ਹੈ ਜੀ ਇਹਦੀ, ਪਾਵਰ ਸਟੀਅਰਿੰਗ ਹੈ ਇਹ, ਪਾਵਰ ਮੈਕਸ ਟਰੈਕਟਰ ਕਹਿ ਦਿੰਦੇ ਜੀ ਇਹਨਾਂ ਨੂੰ। ਫਾਰਮ ਟਰੈਕ, ਰਿਮ ਰੂਮ ਪੂਰੇ ਵਧੀਆ ਪਏ ਨੇ, ਚੌਦਾਂ ਨੌ ਅਠਾਈ ਦੇ ਟਾਇਰ ਆ ਜੀ। ਬਾਕੀ ਤੁਸੀਂ ਪੂਰੀ ਡਿਟੇਲ ਜਾਣਨੀ ਆ ਤਾਂ ਇੱਕ ਵਾਰ ਮੋਗਾ ਮੰਡੀ ਜ਼ਰੂਰ ਵਿਜ਼ਿਟ ਕਰੋ। ਇਹਦਾ ਵੀ ਫਿਰੋਜ਼ਪੁਰ ਦਾ ਨੰਬਰ ਆ ਜੀ। ਬਾਰਾਂ ਮਾਡਲ ਆ ਜੀ, ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕਰੋ ਚੈੱਕ, ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ। ਅੱਗੇ ਖੜਾ ਜੀ ਮੈਸੀ ਫਰਗਸਨ ਪੈਂਤੀ। ਇਹ ਟਰੈਕਟਰਾਂ ਬਾਰੇ ਤਾਂ ਜ਼ਿਆਦਾ ਦੱਸਣ ਦੀ ਲੋੜ ਹੀ ਨਹੀਂ, ਪਹਿਲਾਂ ਟਰੈਕਟਰ ਚੈੱਕ ਕਰੋ, ਫਿਰ ਤੁਹਾਨੂੰ ਦੱਸ ਦੇ ਇਹਦਾ ਮਾਡਲ। ਮਾਰ ਲਓ ਜੀ ਨਿਗਾਹ, ਛੋਟੇ ਮਗਰਾੜਾਂ ਵਾਲਾ ਟਰੈਕਟਰ ਆ ਜੀ ਇਹ, ਡਬਲ ਕਲੱਚ ਆ ਜੀ, ਸੌਰੀ, ਡਬਲ ਕਲੱਚ ਨਹੀਂ ਹੈ ਇਹ। ਕਰੋ ਚੈੱਕ, ਸੋਹਣੀ ਕੰਡੀਸ਼ਨ ਦਾ ਟਰੈਕਟਰ ਪਿਆ ਜੀ, ਪੰਜਾਬ ਨੰਬਰ ਆ, ਮਾਡਲ ਹੈਗਾ ਜੀ ਚੁਹੱਤਰ, ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ, ਕਰ ਸਕਦੇ ਹੋ ਚੈੱਕ। ਅੱਗੇ ਖੜਾ ਜੀ ਫਾਰਮ ਟਰੈਕ ਸੱਠ, ਲਾਈਵ ਪੀਟੀਓ, ਟਰੈਕਟਰ ਦੇ ਟਾਇਰ ਬਿਲਕੁਲ ਨਵੇਂ ਨੇ ਜੀ, ਕਰੋ ਚੈੱਕ ਪਹਿਲਾਂ, ਦੇਖ ਸਕਦੇ ਹੋ। ਹਾਲੇ ਨੰਬਰ ਵੀ ਗੁੱਡੀਆਂ ਤੇ ਉਵੇਂ ਲਿਖੇ ਹੋਏ ਨੇ, ਨਵੇਂ ਟਾਇਰ ਪਵਾਏ ਹੋਣੇ ਟਰੈਕਟਰ ਦੇ, ਕੰਡੀਸ਼ਨ ਸੋਹਣੀ ਪਈ ਆ, ਓਰੀਜਨਲ ਪੇਂਟ ਆ ਜੀ, ਡਬਲ ਕਲੱਚ ਆ।
ਕਰੋ ਚੈੱਕ, ਲਾਈਟਾਂ ਨਵੀਆਂ ਲੱਗੀਆਂ ਹੋਈਆਂ ਨੇ। ਦੋ ਹਜ਼ਾਰ ਤਿੰਨ ਮਾਡਲ ਆ ਜੀ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਦੇਖ ਸਕਦੇ ਹੋ ਤੁਸੀਂ, ਸੋਹਣੀ ਕੰਡੀਸ਼ਨ ਦੇ ਟਰੈਕਟਰ ਹੁੰਦੇ ਨੇ ਮੰਡੀ ਦੇ ਵਿੱਚ। ਬਾਕੀ ਉਹ ਕਾਫੀ ਦੂਰ ਤੱਕ ਟਰੈਕਟਰ ਖੜੇ ਨੇ ਜੀ, ਇੰਨਾ ਜ਼ਿਆਦਾ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ। ਤੁਸੀਂ ਜ਼ਿਆਦਾ ਜਾਣਕਾਰੀ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤਾਂ ਜੋ ਇਹ ਵੀਡੀਓ ਹਰੇਕ ਤਰ੍ਹਾਂ ਦੇ ਕਿਸਾਨ ਤੱਕ ਪਹੁੰਚ ਸਕੇ। ਧੰਨਵਾਦ ਜੀ।